ਅਮਰੀਕੀ ਪ੍ਰਸ਼ਾਸਨ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਵਿਰੁੱਧ ਜਾਰੀ ਸਖਤ ਕਾਰਵਾਈ ਨੂੰ ਹੋਰ ਤੇਜ਼ ਕਰਦੇ ਹੋਏ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ ਨੂੰ ਹਰ ਰੋਜ਼ ਤਿੰਨ ਹਜ਼ਾਰ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗ੍ਰਿਫਤਾਰੀ ਦਾ ਟੀਚਾ ਦਿੱਤਾ ਹੈ। ਇਹ ਨਵਾਂ ਟੀਚਾ ਪਿਛਲੇ ਸਮੇਂ ਦੇ ਮੁਕਾਬਲੇ ਪ੍ਰਵਾਸੀਆਂ ਦੀਆਂ ਗ੍ਰਿਫਤਾਰੀਆਂ ਨੂੰ ਹੋਰ ਤਿੰਨ ਗੁਣਾ ਵਧਾਉਣ ਦੀ ਮੰਗ ਕਰਦਾ ਹੈ, ਜਿਸ ਦੇ ਨਾਲ ਸਾਲਾਨਾ ਦਸ ਲੱਖ ਤੋਂ ਜ਼ਿਆਦਾ ਗ੍ਰਿਫਤਾਰੀਆਂ ਕਰਨ ਦਾ ਟੀਚਾ ਮਿੱਥਿਆ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਰਾਸ਼ਟਰਪਤੀ ਡੋਨਲਡ ਟਰੰਪ ਜਲਦੀ ਤੋਂ ਜਲਦੀ ਅਮਰੀਕਾ ਨੂੰ ਗੈਰ ਕਾਨੂੰਨੀ ਪ੍ਰਵਾਸੀਆਂ ਤੋਂ ਮੁਕਤ ਕਰਾਉਣਾ ਚਾਹੁੰਦੇ ਨੇ। ਆਪਣੀਆਂ ਚੋਣ ਮੁਹਿੰਮਾਂ ਦੇ ਦੌਰਾਨ ਟਰੰਪ ਨੇ ਅਮਰੀਕੀ ਇਤਿਹਾਸ ਦੀ ਸਭ ਤੋਂ ਵੱਡੀ ਡਿਪੋਰਟੇਸ਼ਨ ਕਾਰਵਾਈ ਕਰਨ ਦਾ ਵਾਅਦਾ ਕੀਤਾ ਸੀ। ਰਾਸ਼ਟਰਪਤੀ ਦਾ ਟੀਚਾ ਹੁਣ ਤੱਕ ਮੁੱਖ ਤੌਰ ਤੇ ਉਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਕੇਂਦਰਿਤ ਰਿਹਾ ਹੈ, ਜਿਨ੍ਹਾਂ ਦਾ ਅਪਰਾਧਿਕ ਰਿਕਾਰਡ ਰਿਹਾ ਜਾਂ ਜਿਨ੍ਹਾਂ ਵਿਰੁੱਧ ਡਿਪੋਰਟ ਕਰਨ ਦੇ ਪਹਿਲਾਂ ਤੋਂ ਹੁਕਮ ਨੇ। ਵੱਡੇ immigration ਅਧਿਕਾਰੀ ਵੱਡੇ ਪੱਧਰ ਤੇ ਡਿਪੋਰਟੇਸ਼ਨ ਨੂੰ ਅੱਗੇ ਵਧਾਉਣ ਲਈ ਪੂਰੀ ਤਾਕਤ ਦੇ ਨਾਲ ਕੰਮ ਕਰ ਰਹੇ ਨੇ। ਆਪਣੇ ਇਸ ਮਕਸਦ ਨੂੰ ਹਾਸਲ ਕਰਨ ਦੇ ਲਈ ਟਰੰਪ ਪ੍ਰਸ਼ਾਸਨ ਨੇ I C E ਏਜੰਟਾਂ ਨੂੰ ਆਦੇਸ਼ ਜਾਰੀ ਕੀਤਾ ਹੈ, ਜੋ ਵਾਈਟ ਹਾਊਸ ਦੇ deputy chief of staff Stephen Miller ਅਤੇ ਹੋਮਲੈਂਡ ਸਿਕਿਉਰਿਟੀ ਸਕੱਤਰ Kristi Noem ਦੇ ਵੱਲੋਂ ਪਿਛਲੇ ਹਫ਼ਤੇ I C E ਅਧਿਕਾਰੀਆਂ ਦੇ ਨਾਲ ਕੀਤੀ ਗਈ ਇੱਕ ਮੀਟਿੰਗ ਦੇ ਦੌਰਾਨ ਦਿੱਤਾ ਗਿਆ। ਅਮਰੀਕੀ ਅਖਬਾਰ ਦੇ ਵਿੱਚ ਛਪੀਆਂ ਰਿਪੋਰਟਸ ਦੇ ਮੁਤਾਬਿਕ ਮਿਲਰ ਨੇ I C E ਦੇ ਫੀਲਡ ਅਧਿਕਾਰੀਆਂ ਅਤੇ ਸਪੈਸ਼ਲ ਏਜੰਟਾਂ ਨੂੰ ਗ੍ਰਿਫਤਾਰੀਆਂ ਅਤੇ ਡਿਪੋਰਟੇਸ਼ਨ ਦੀ ਗਿਣਤੀ ਵਧਾਉਣ ਲਈ ਸਖਤ ਸ਼ਬਦਾਂ ਵਿੱਚ ਆਦੇਸ਼ ਜਾਰੀ ਕੀਤੇ ਨੇ। ਹਾਲਾਂਕਿ ਨਿਓਮ ਨੇ ਨਰਮ ਰੁਖ ਦਿਖਾਉਂਦੇ ਹੋਏ I C E ਦੇ ਅਧਿਕਾਰੀਆਂ ਦੀ ਰਾਏ ਵੀ ਮੰਗੀ ਹੈ। ਮੀਟਿੰਗ ਦੇ ਵਿੱਚ ਮਿਲਰ ਦੇ ਸਖਤ ਰਵੱਈਏ ਦੇ ਕਾਰਨ ਕਈ ਅਧਿਕਾਰੀਆਂ ਨੂੰ ਆਪਣੀਆਂ ਨੌਕਰੀਆਂ ਖਤਰੇ ਦੇ ਵਿੱਚ ਮਹਿਸੂਸ ਹੋ ਰਹੀਆਂ ਨੇ। ਜਨਵਰੀ ਦੇ ਵਿੱਚ ਟਰੰਪ ਪ੍ਰਸ਼ਾਸਨ ਨੇ I C E ਨੂੰ ਹਰ ਰੋਜ਼ ਅਠਾਰਾਂ ਸੌ ਗ੍ਰਿਫਤਾਰੀਆਂ ਦਾ ਕੋਟਾ ਦਿੱਤਾ ਸੀ, ਪਰ ਹੁਣ ਇਸ ਨੂੰ ਵਧਾ ਕੇ ਤਿੰਨ ਹਜ਼ਾਰ ਤੱਕ ਕਰ ਦਿੱਤਾ। ਇਸ ਦਰ ਨਾਲ ਇਸ ਸਾਲ ਛੇ ਲੱਖ ਪੰਜਾਹ ਹਜ਼ਾਰ ਹੋਰ ਪ੍ਰਵਾਸੀਆਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਹਾਲਾਂਕਿ ਜੇਕਰ ਪ੍ਰਸਤਾਵਿਤ ਬਿਗ ਬਿਊਟੀਫੁਲ ਬਿੱਲ ਸੈਨੇਟ ਦੇ ਵਿੱਚ ਪਾਸ ਹੋ ਜਾਂਦਾ ਹੈ, ਜਿਸ ਦੇ ਵਿੱਚ ਸਰਹੱਦੀ ਇਨਫੋਰਸਮੈਂਟ ਦੇ ਲਈ ਇੱਕ ਸੌ ਸੰਤਾਲੀ ਅਰਬ ਡਾਲਰ ਦੀ ਵਾਧੂ ਫੰਡਿੰਗ ਸ਼ਾਮਿਲ ਹੈ, ਤਾਂ ਲੋਕਾਂ ਨੂੰ ਡਿਪੋਰਟ ਕਰਨ ਦੀ ਦਰ ਇਸ ਤੋਂ ਵੀ ਜ਼ਿਆਦਾ ਹੋ ਸਕਦੀ ਹੈ। ਜਿਵੇਂ ਜਿਵੇਂ ਟਰੰਪ ਪ੍ਰਸ਼ਾਸਨ ਗ੍ਰਿਫਤਾਰੀਆਂ ਦੀ ਗਿਣਤੀ ਵਧਾ ਰਿਹਾ ਹੈ, ਉਵੇਂ ਉਵੇਂ ਗ੍ਰਿਫਤਾਰ ਲੋਕਾਂ ਨੂੰ ਨਜ਼ਰਬੰਦ ਰੱਖਣ ਲਈ ਗੁਆਂਤਨਾਮੋ ਬੇ ਅਤੇ ਕੋਲੋਰਾਡੋ ਦੇ ਅਰੋਰਾ ਵਿੱਚ ਮਿਲਟਰੀ ਬੇਸ ਤੇ ਤੀਹ ਹਜ਼ਾਰ ਨਵੇਂ ਹਿਰਾਸਤ ਬੈੱਡਸ ਜੋੜਨ ਦੀ ਯੋਜਨਾ ਬਣਾਈ ਜਾ ਰਹੀ ਹੈ। ਇਸ ਕਾਰਵਾਈ ਨੇ ਪ੍ਰਵਾਸੀ ਭਾਈਚਾਰੇ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਟਰੰਪ ਵੱਲੋਂ ਬਾਈਡਨ ਪ੍ਰਸ਼ਾਸਨ ਦੀ ਕੈਚ ਐਂਡ ਰਿਲੀਜ਼ ਨੀਤੀ ਖਤਮ ਕਰਨ ਤੋਂ ਬਾਅਦ ਸਰਹੱਦੀ ਗਤੀਵਿਧੀਆਂ ਵਿੱਚ ਕਾਫੀ ਕਮੀ ਆਈ ਹੈ। ਟਰੰਪ ਦੇ ਨਿਰਦੇਸ਼ ਦੇ ਅਧੀਨ I C E ਏਜੰਟਾਂ ਨੇ ਵਧੇਰੇ ਸਖਤ ਰੁਖ ਅਪਣਾਇਆ। ਇੱਥੋਂ ਤੱਕ ਅਮਰੀਕੀ ਸਰਕਾਰ ਖੁਦ ਡਿਪੋਰਟ ਹੋਣ ਵਾਲੇ ਲੋਕਾਂ ਨੂੰ ਪੈਸੇ ਦੇ ਕੇ ਇਸ ਕਾਰਵਾਈ ਨੂੰ ਉਤਸ਼ਾਹਿਤ ਵੀ ਕਰ ਰਹੀ ਹੈ।